ਸ੍ਰੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਹ ਬੰਦਾ ਦੇਖੋ ਜੀ ਇੱਧਰ ਨੂੰ ਲੇਖ ਨੇ ਆਹ ਬੰਦਾ ਦੇਖੋ ਸ਼੍ਰੀ ਸਾਹਿਬ ਭਾਈ ਉਹ ਦਿਖਾ ਦੇ ਲੋ ਤੇ ਬੰਦਾ ਸ਼੍ਰੀ ਸਾਹਿਬ ਆਇਆ ਇਹ दारू ਪੀਤੀ ਹੋਈ ਆ ਬੰਦੇ ਦੀ ਸਕੂਟਰੀ ਖੋਲ ਸਕੂਟਰੀ ਖੋਲ ਸਕੂਟਰੀ ਖੋਲ ਆਹ ਦੇਖੋ दारू ਪੀਤੀ ਆ ਇਹ ਬੰਦੇ ਦੀ ਤੇ ਇਹ ਬੰਦਾ ਇਹ ਮੇਰਾ ਨਾਮ ਆ ਹਰਪ੍ਰੀਤ ਸਿੰਘ ਖਾਲਸਾ ਪਿੰਡ ਕੁਲੇਵਾਲ ਜਿਵੇਂ ਕਿ ਤੁਸੀਂ ਕਹਦੇ ਕਿ ਗ੍ਰਿਫਤੀ ਉਮਰ ਭਾਰੀ ਸੀ 205 ਦਿਨ ਫੜਿਆ ਨਹੀਂ ਮੰਨ ਲਹਾਇਆ ਸੋਰਾ ਕਿੱਥੇ ਨਹੀਂ ਘਟਣਾ ਇਹ ਘਟਨਾ ਜੀ ਵਰਧਾਲਾ ਠੇਕੇ ਦੀ ਮੇਰਾ ਰਿਸ਼ਤੇਦਾਰਾ ਮੁੰਡਾ ਤੇ ਉਹ ਉੱਥੇ ਬੈਠਾ ਸੀ ਤੇ ਉਹਨੇ ਦੱਸਿਆ ਮੈਨੂੰ ਫੋਨ ਕਰਕੇ ਵੀ ਏਦਾਂ ਕਰਕੇ ਵੀ ਕਿ ਅਮਰਤਾਰੀ ਬੰਦਾ ਇੱਥੇ ਬੈਠਾ ਸ਼ਰਾਬ ਪੀ ਰਿਹਾ ਵੀ ਮੈਂ ਉਹਨੂੰ ਰੋਕਿਆ ਤੇ ਮੇਰੇ ਰੋਕਣ ਦੇ ਬਾਅਦ ਵੀ ਉਹ ਕਹਿੰਦਾ ਵੀ ਮੇਰਾ ਕੋਈ ਪੀਵਗਾਰ ਲੂਗਾ ਮੈਂ ਤਾਂ ਪਿੰਨ ਕੋਹਣ ਹੋਂਨਾ ਮੈਨੂੰ ਕਹੜੇ ਆਲਾ ਫਿਰ ਅਸੀਂ 10 ਮਿੰਟ ਦੇ ਵਿੱਚ ਵਿੱਚ ਅਸੀਂ ਇੱਥੇ ਪਹੁੰਚ ਗਏ ਪਹੁੰਚ ਕੇ ਜਾ ਕੇ ਫੜਨੇ ਆ ਬੰਦਾ ਉਹ ਕਿੰਨੇ ਜਣੇ ਪਹੁੰਚੇ ਸੀ ਉੱਥੇ ਅਸੀਂ 2 ਜਣੇ ਪਹੁੰਚੇ ਸੀ ਮੌਕੇ ਤੇ ਵੇਦੋ ਤੁਸੀਂ ਜਿਹੜਾ ਆਪਣਾ ਸਾਡੇ ਤੋਂ ਵਿਅਕਤੀ ਮਿਲੇ ਉਹ ਕਿੰਨੇ ਜਣੇ ਸਨ ਉਹ ਦੋ ਜਣੇ ਸੀ ਉਹ ਮੇਰੇ ਹਿਸਾਬ ਨਾਲ ਮੈਨੂੰ ਭਈਏ ਲੱਗੇ ਨਹੀਂ ਜਿਹੜੀ ਸ਼ਰਾਬ ਦੀ ਹਾਂ ਉਹਨਾਂ ਕੋਲ ਦੋ ਬੋਤਲਾਂ ਵੀ ਸੀ ਦੋ ਉਹਨਾਂ ਕੋਲ ਵੀ ਦੋ ਬੋਤਲਾਂ ਬਣੀਆਂ ਸੀ ਤੇ ਇਹ ਬੰਦੇ ਨੇ ਜਿੱਤੂ ਸਾਨੂੰ ਦੱਸਿਆ ਸਾਡੇ ਰਿਸ਼ਤੇਦਾਰ ਨੇ ਇਹਦੇ ਦੋ ਬੋਤਲਾਂ ਦੀ ਸਕੂਟੀ ਦੀ ਡਿੱਗੀ ਚ ਪਾਈਆਂ ਸੀ ਜਦੋਂ ਤਫ਼ਤੀਸ਼ ਕੀਤੀ ਜੀ ਪਤਾ ਲੱਗੇ ਕਿੱਥੇ ਦਾ ਬੰਦਾ ਕੀ ਨਾਮ ਬਤਾਇਆ ਇਹ ਨਾਮ ਇਹਦਾ ਜੀ ਹੈਗਾ ਇਹ ਹਰਿਆਣੇ ਵਾਲ ਦਾ ਇੱਥੇ ਕੋਲ ਸਟੋਰ ਦੇ ਵਿੱਚ ਕੰਮ ਕਰ ਰਿਹਾ ਹੈ ਤੈਂ ਸਤਿਅਮ ਕੋਰਸ 16 ਵਿੱਚ ਕੰਮ ਕਰ ਰਹੇ ਹਾਂ ਨਾਮ ਹਜੇ ਸਾਨੂੰ ਉਹਦਾ ਪਤਾ ਨਹੀਂ ਲੱਗਿਆ ਕਿਉਂਕਿ ਤੋਂ ਲਾ ਕੇ ਬੋਲ ਰਹੇ ਹਾਂ ਪ੍ਰਸ਼ਾਸਨ ਵਾਲਿਆਂ ਨੇ ਆਪਣੇ ਪਰਦਾ ਲਾ ਚੌਕੀ ਵਾਲਿਆਂ ਨੇ ਤਾਂ ਨਾਮ ਐਡਰੈਸ ਲਿਖ ਲਿਆ ਜਿਵੇਂ ਕਿ ਅਮਰਪਾਲੀ ਇਹਦਾ ਕੰਮ ਨਹੀਂ ਕਰਨਾ ਚਾਹੀਦਾ ਤੁਸੀਂ ਕੀ ਫਿਰ ਅੱਗੇ ਕੁੱਸਤ ਹੋਗੇ ਕੀ ਕਰ ਦੇਗੀ ਦੇਖੋ ਜੀ ਅਸੀਂ 10 15 ਦਿਨ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਉਹਦੇ ਵਿੱਚ ਅਸੀਂ ਸਾਫ਼ ਲਫ਼ਜ਼ਾਂ ਵਿੱਚ ਕਿਹਾ ਸੀ ਵੀ ਸਾਨੂੰ ਕੋਈ ਵੀ ਬਾਣੇ ਵਾਲਾ ਜਾਂ ਅਮਰਪਾਲੀ ਮੰਦਾ ਕੋਈ ਵੀ ਸਾਨੂੰ ਗਲਤ ਖਰਕਰ ਕਰਦਾ ਮਿਲ ਗਿਆ ਕੋਈ ਨਸ਼ਾ ਕਰਦਾ ਮਿਲ ਗਿਆ ਸ਼ਰਾਬੀ ਨਾ ਮਿਲ ਗਿਆ ਸਿੰਘਾ ਵੱਲੋਂ ਜੋ ਕਾਰਵਾਈ ਹੋਣੀ ਹੈ ਉਹ ਲੱਗ ਪ੍ਰਸ਼ਾਸਨ ਵੱਲੋਂ ਉਹਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਹੈ ਸੀ ਉਹ ਕਰਵਾਵਾਂਗੇ ਸਾਡੇ ਵੱਲੋਂ ਤਾਂ ਇਹ ਜਿਉ ਨੂੰ ਜਿਵੇਂ ਸੀਗਾ ਨਾਰਮਲ ਅਸੀਂ ਲਿਆ ਕੇ ਪ੍ਰਸ਼ਾਸਨ ਦੇ ਹੱਥ ਬਿਲਕੁਲ ਉਹ ਕਰਤਾ ਕੋਈ ਚਤਤ ਨਹੀਂ ਕੀਤਾ ਬੰਦੇ ਨੂੰ ਕੀ ਹੁਣ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਪ੍ਰਸ਼ਾਸਨ ਨਾਲ ਹੀ ਉਹਦਾ ਮੁਲਾਜਾ ਕਰਾਉਣ ਆਪਣੇ ਸਿਵਲ ਹਸਪਤਾਲ ਸਮਰਾਲੇ ਲੈ ਕੇ ਆਏ ਨੇ ਜੀ ਤੇ ਹੁਣ ਇਸ ਟਾਈਮ ਉਹਦਾ ਮੁਲਾਜਾ ਹੋ ਰਿਹਾ ਪੁਲਿਸ ਪ੍ਰਸ਼ਾਸਨ ਵਾਲੀ ਗੱਲ ਹੋਈ ਆ ਉਹਨਾਂ ਨੇ ਚੀਤੀਆ ਤੁਹਾਨੂੰ ਉਹ ਸਾਡੀ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਸੀ ਉਹ ਕਹਿੰਦੇ ਵੀ ਜੋ ਬਣਦੀ ਕਾਨੂੰਨੀ ਕਾਰਵਾਈ ਆ ਉਹ ਅਸੀਂ ਇਹ ਕਰਾਂਗੇ ਕੀ ਲਾਵੇ ਹੈ ਜੇ ਅਮਰ ਸ਼ੱਕਿਆ ਹੋਇਆਗਾ ਵੀ ਇਹ ਇਹ ਕਹਿ ਰਿਹਾ ਅਮਰ ਸ਼ੱਕਿਆ ਹੋਇਆ ਪਰ ਇਹ ਅਮਰ ਨੂੰ ਬਦਨਾਮ ਕਰ ਰਹੇ ਨੇ ਜਾਣ ਬੁੱਝ ਕੇ ਠੇਕੇ ਦੇ ਜਾ ਕੇ ਸ਼੍ਰੀ ਸਾਹਿਬ ਆ ਕੇ ਬੈਠਣਾ ਉੱਥੇ ਤੇ ਸਿੱਖਾਂ ਨੂੰ ਬਦਨਾਮ ਕਰਨਾ ਅਸੀਂ ਉਹ ਬੰਦੇ ਨੂੰ ਕਿਹਾ ਵੀ ਤੈਨੂੰ ਵੈਟੀ ਵੱਡੀ ਰੱਤ ਲੱਗੀ ਹੋਈ ਆ ਤੇ ਤੈਨੂੰ ਸ਼ਰਮ ਨਹੀਂ ਆ ਰਹੀ ਤੂੰ ਸ਼ਰੀਪਾ ਪਾ ਕੇ ਤੇ ਠੀਕੇ ਦੇ ਬੈਠ ਕੇ ਸ਼ਰਾਬ ਪੀਦੇ ਆ ਇਹਦੇ ਨਾਲ ਪੂਰੇ ਧਰਮ ਦੀ ਸਿੱਖ ਧਰਮ ਦੀ ਪੂਰੇ ਸਿੱਖ ਧਰਮ ਨੂੰ ਲਾਜ ਲੱਗ ਰਹੀ ਸਾਡੀ ਕੀ ਇੱਜ਼ਤ ਰਹਿੰਦੀ ਲੋਕਾਂ ਦੇ ਸਾਹਮਣੇ ਮਤਲਬ ਉਹ ਮਾਰੇ ਸ਼ਕੇ ਅੰਦਰ ਸਹੀ ਗੱਲ ਕਹੀ ਜਾਂਦੀ ਹੈ ਕਿ ਤੁਸੀਂ ਅਸੀਂ ਨਹੀਂ ਕਰਦਾ ਹਾਂ ਹਾਂਜੀ ਹਾਂ ਸਾਨੂੰ ਜਦੋਂ ਪੰਜ ਪਿਆਰੇ ਸਾਨੂੰ ਇਹ ਚੀਜ਼ ਸਾਨੂੰ ਉਹ ਵਰਜਦੇ ਨੇ ਸ਼ਰਾਬ ਦਾ ਸੇਵਨ ਸਾਡਾ ਬਜਰ ਕਰਤੋਂ ਦੇ ਵਿੱਚ ਆਉਂਦਾ ਜਿਹੜੀ ਬਜਰ ਕਰਾਇ ਤੇ ਸਭ ਤੋਂ ਪਹਿਲ ਸ਼ਰਾਬ ਦਾ ਸ਼ਰਾਬ ਦਾ ਆਉਂਦਾ ਮਰਨੇ ਚੀਕਾਂ ਨੂੰ ਰੋਕਿਆ ਪਰ ਇਹ ਲੋਕ ਜਿਹੜੇ ਬਦਨਾਮ ਕਰਨੇ ਵਾਲੇ ਨੇ ਸਿੱਖ ਕੌਮ ਨੂੰ ਸਿੱਖ ਧਰਮ ਨੂੰ ਤੇ ਇਹੋ ਜਿਹੇ ਲੋਕਾਂ ਦੇ ਜੋਨੀ ਵੀ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਬਣਦੀ ਹੈ ਉਹਦੇ ਕੀ ਕੀ ਗੱਲੋਂ ਉਹਦੇ ਬੰਦੇ ਵੀ ਕਾਰਵਾਈ ਕੀਤੀ ਜੀ ਉਹਨਾਂ ਕਹਿੰਦੇ ਕੀ ਕਹਿਣਾ ਮੈਸੇਜ ਜੀ ਸਾਡਾ ਮੈਸੇਜ ਇਹੀ ਹੈ ਵੀ ਚਲੋ ਬਿਰਧ ਸੀ ਬਜ਼ੁਰਗ ਸੀ ਬੰਦਾ ਪਰ ਸਾਨੂੰ ਕੋਈ ਅੱਗੇ ਤੋਂ ਅਸੀਂ ਕਿਸੇ ਨਾਲ ਵਿਹਾਜ ਨਹੀਂ ਕਰਨੀ ਅਸੀਂ ਆਪਣੀ ਕਾਰਵਾਈ ਕਰਕੇ ਅਸੀਂ ਫਿਰ ਪ੍ਰਸ਼ਾਸਨ ਕੋ ਫੜਾਵਾਂਗੇ ਬੰਦੇ ਨੂੰ ਤੇ ਇਹਦੀ ਉਮਰ ਲੱਗਦੀ ਹੈ 60 65 ਸਾਲ ਤੋਂ ਉੱਪਰ ਵੱਧ ਸੀ ਬਜ਼ੁਰਗ ਕਰਕੇ ਅਸੀਂ ਚਲੋ ਇਹਦੇ ਦਾੜੇ ਕਰਕੇ ਜਿੱਤੇ ਦਾੜੇ ਕਰਕੇ ਅਸੀਂ ਨਹੀਂ ਛੱਡੇ ਆ ਪੁਰਾ ਪ੍ਰਸ਼ਾਸਨ ਦੇ ਫੁਰਦ ਕਰਦਾ ਬੰਦਾ ਗਾਹਾਂ ਨੂੰ ਸਾਨੂੰ ਕੋਈ ਅਜਾ ਕੋਈ ਅਣਗਹਿਲੀ ਕਰਦਾ ਬੰਦਾ ਮਿਲ ਗਿਆ ਪਹਿਲੇ ਅਸੀਂ ਆਪ ਬੋਟਾਂ ਦੇ ਨੂੰ ਮੌਕੇ ਤੇ ਵੀਡੀਓ ਵੀ ਬਣਾਈ ਜਾਂਦੇ ਹਾਂ ਹਾਂਜੀ ਹਾਂ ਵੀਡੀਓ ਬਣਾਈ ਆ ਮੌਕੇ ਦੀ ਸਾਰੀ ਵੀਡੀਓ ਬਣਾਈ ਆ ਤੇ ਜੀ ਡਾਕਟਰ ਹਰਪ੍ਰੀਤ ਸਿੰਘ ਪਹਿਲਾਂ ਸਮਾਰਨ ਪੜਗੋ ਜਿਹਨਾਂ ਕੋਲ ਅਕੀਲਾ ਕਿ ਆਤੀ ਜਮਨ ਘਰ ਦੇਖਣੇ ਚਰਾ ਦਿੱਤੀ ਹੈ ਅੱਜ ਮੌਤ ਆ ਜੀ ਇਹ ਲੈ ਕੇ ਆਇਆ ਬਲਵਿੰਦਰ ਸਿੰਘ ਕਰਨਜੀਤ ਸਿੰਘ ਇਹ ਹੈਗਾ ਪੰਡਤ ਰਤਨ ਗੜ ਦਾ ਜਿਸਕੇ ਤੋਂ ਮੈਂ ਇਹ ਪਰਚੇਤਨ ਉੱਪਰ ਲੈ ਕੇ ਆਇਆ ਹਾਂ ਇਹ ਤੇ ਇਹੜਾ ਮੈਡੀਕਲ ਐਗਜ਼ਾਮੀਨੇਸ਼ਨ ਵਾਸਤੇ ਲੈ ਕੇ ਆਇਆ ਸੀ ਇਹਦੇ ਇਹਦੇ ਸਮੈਲ ਸੀ ਇਹੋ ਵੀ ਪਲਾਸਟਿਕ ਆ ਰਹੀ ਸੀ। ਬਾਅਦ ਕੇ ਜਿਹੜੇ ਬਲੱਡ ਸੈਂਪਲ ਲਏ ਆ ਉਹ ਅਲਕੋਹਲ ਦੀ ਪਰਸੈਂਟੇਜ ਵਾਸਤੇ ਭੇਜਾਂਗੇ ਜਿਹੜੇ ਲਾਟਰੀ ਵਿੱਚ ਕਰਾਉਂਦੇ ਆ। ਉਹਨਾਂ ਨਾਲ ਨਾਲ ਕੋਈ ਸਰਵਪੱਖੀ ਸਟ੍ਰੈਟਜੀ ਵੀ ਉਹ ਫਿਕੀ ਰੀਅਲ ਆਲਸ ਬੱਲ ਆ ਰਹੀ ਸੀ ਵੀ ਉਹਦੇ ਹਿਸਾਬ ਨਾਲ ਇਹ ਸਪੀਸ਼ ਜਿਹੜੀ ਸੀ ਪਲਾਸਟਿਕ ਉਹ ਸਾਬਤ ਕਰਨਾ ਹਾਂ। ਇਹਦੀ ਰਿਪੋਰਟ ਕਰਨਾ ਹਾਂ। ਅੰਕ ਇਹਦੀ ਰਿਪੋਰਟ ਕਰਵਾ ਮੀਨ ਉਹ ਜਿਹੜਾ ਐਫ ਆਈ ਆਰ ਨੂੰ ਮਿਲ ਜੂਗਾ ਤਾਂ ਕੀ ਇਹਦੇ ਨਾਲ ਉਸ ਪੁਲਿਸ ਨੂੰ ਹੈਂਡਓਵਰ ਕਰਦਾਂਗੇ ਸੈਂਪਲ।